ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਸੁਭਾਗਾ ਤੇ ਅਨੋਖਾ ਸਮਾਂ ਹੈ। ਅੱਜ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਪਿਆਰਾ ਸਿੰਘ ਜੀ ਦੀ, ਉਹਨਾਂ ਦਾ ਅੱਜ ਸੱਤਰਵਾਂ ਜਨਮ ਦਿਨ ਹੈ। ਇਸ ਖੁਸ਼ੀ ਦੇ ਮੌਕੇ ਤੇ ਸੰਗਤਾਂ ਦੇ ਵਿੱਚ ਕੀਰਤਨੀ ਜਥੇ ਨੇ ਆਪਣਾ ਕੀਰਤਨ, ਰਸ ਭਿੰਨਾ ਕੀਰਤਨ ਕੀਤਾ। ਸਾਡੇ ਦੁਸਾਂਝਾਂ ਵਾਲੇ ਬਾਬਾ ਜੀ ਕਾਰ ਸੇਵਾ ਵਾਲੇ ਉਹ ਆਸ਼ੀਰਵਾਦ ਦੇਣ ਵਾਸਤੇ ਆਏ ਨੇ। ਹਰਜਿੰਦਰ ਸਿੰਘ ਜੀ ਲੱਲੀਆਂ, ਲੰਬਾ ਸਮਾਂ ਜਿਨ੍ਹਾਂ ਦੇ ਪਰਿਵਾਰ ਨੇ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਸੇਵਾਵਾਂ ਨਿਭਾਈਆਂ ਔਰ ਹਲਕੇ ਭਰ ਤੋਂ ਹੋਰ ਸਾਰੀਆਂ ਸਨਮਾਨਯੋਗ ਸ਼ਖਸੀਅਤਾਂ ਇਸ ਸਮਾਗਮ ਦੇ ਵਿੱਚ ਇਕੱਠੀਆਂ ਹੋਈਆਂ ਨੇ। ਸਭ ਤੋਂ ਪਹਿਲਾਂ ਮੈਂ ਸਰਦਾਰ ਪਿਆਰਾ ਸਿੰਘ ਜੀ ਕੈਂਥ ਨੂੰ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਉਹਨਾਂ ਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਪੇਸ਼ ਕਰਦੀ ਹਾਂ ਔਰ ਉਸ ਦੇ ਨਾਲ ਹੀ ਇਹ ਅੱਜ ਦੇ ਯੁੱਗ ਦੇ ਵਿੱਚ ਵਿਲੱਖਣ ਪ੍ਰੋਗਰਾਮ ਹੈ। ਉਹਨਾਂ ਦੇ ਸੁਪੁੱਤਰ ਸਰਦਾਰ ਰਜਿੰਦਰ ਸਿੰਘ ਜੀ, ਸਰਦਾਰ ਤਜਿੰਦਰ ਸਿੰਘ ਜੀ, ਬੇਟੀਆਂ ਬੀਬੀ ਸੁਰਿੰਦਰ ਕੌਰ, ਬੀਬੀ ਕੁਲਵਿੰਦਰ ਕੌਰ, ਉਹਨਾਂ ਨੇ ਆਪਣੇ ਪਿਤਾ ਜੀ ਦੇ ਪ੍ਰਤੀ ਆਪਣੀ ਸਨੇਹ, ਆਪਣੀ ਮੁਹੱਬਤ ਦਾ ਇਜ਼ਹਾਰ ਕੀਤਾ ਔਰ ਉਹਨਾਂ ਦਾ ਇਹ ਜਨਮ ਦਿਨ ਇਸ ਖੁਸ਼ੀ ਨਾਲ ਮਨਾਉਣ ਦੀ ਵਿਲੱਖਣ ਪਿਰਤ ਵੀ ਪਾਈ। ਜਿਹੜਾ ਇਹ ਯੁੱਗ ਚੱਲ ਰਿਹਾ, ਇਹਦੇ ਵਿੱਚ ਅਸੀਂ ਰੋਜ਼ ਹੀ ਜਨਮ ਦਿਨਾਂ ਦੀਆਂ ਸਮਾਗਮ ਅਟੈਂਡ ਕਰਦੇ ਹਾਂ। ਕਿਸੇ ਦੇ ਘਰ ਸਵੇਰ ਨੂੰ ਪਾਰਟੀ ਹੁੰਦੀ ਆ, ਕੇਕ ਕੱਟ ਕੇ, ਕਿਸੇ ਦੇ ਸ਼ਾਮ ਨੂੰ ਹੁੰਦੀ, ਕਿਸੇ ਦੇ ਦੁਪਹਿਰ ਨੂੰ ਹੁੰਦੀ ਆ। ਉਸ ਗੁਰੂ ਮਹਾਰਾਜ ਦੇ ਸ਼ੁਕਰਾਨੇ ਤੋਂ ਇਲਾਵਾ ਉਹਦੇ ਦਿੱਤੇ ਹੋਏ ਜਨਮ ਨੂੰ, ਉਸਦੇ ਦਿੱਤੇ ਹੋਏ ਜਾਮੇ ਨੂੰ ਬੜੀ ਕਾਮਯਾਬੀ ਨਾਲ ਚੱਲਦਾ ਹੋਇਆ ਇਨਸਾਨ ਕੇਕ ਕੱਟ ਕੇ ਉਹਦਾ ਸ਼ੁਕਰਾਨਾ ਕਰ ਦਿੰਦਾ। ਮੈਂ ਇਹਨਾਂ ਬੱਚਿਆਂ ਦੇ ਪ੍ਰਤੀ ਮੇਰੇ ਮਨ ਦੇ ਵਿੱਚ ਹੋਰ ਵੀ ਬਹੁਤ ਸਤਿਕਾਰ ਹੋ ਗਿਆ ਕਿ ਉਹ ਇਹ ਅਹਿਸਾਸ ਕਰਾਉਣ ਲਈ ਕਾਮਯਾਬ ਹੋ ਗਏ ਆਪਣੇ ਪਿਤਾ ਜੀ ਨੂੰ ਕਿ ਅਸੀਂ ਤੁਹਾਨੂੰ ਬਹੁਤ ਪਿਆਰ ਕਰਦੇ ਹਾਂ, ਅਸੀਂ ਤੁਹਾਨੂੰ ਬਹੁਤ ਮੁਹੱਬਤ ਕਰਦੇ ਹਾਂ, ਅਸੀਂ ਚਾਹੁੰਦੇ ਕਿ ਤੁਹਾਡਾ ਜਿਹੜਾ ਪਿਆਰ ਭਰਿਆ ਹੱਥ ਹੈ ਹਮੇਸ਼ਾ ਸਾਡੇ ਸਿਰ ਤੇ ਬਣਿਆ ਰਹੇ। ਅਸੀਂ ਆਪਣੇ ਮਾਂ-ਬਾਪ ਨੂੰ ਕਈ ਵਾਰੀ ਚੀਜ਼ਾਂ ਦਿੰਦੇ ਰਹਿੰਦੇ ਹਾਂ, ਉਹਨਾਂ ਦੀਆਂ ਜ਼ਰੂਰਤਾਂ ਮੁਤਾਬਕ ਢੇਰ ਸਾਰਾ, ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦੇ। ਬਹੁਤੀ ਵਾਰੀ ਘਰਾਂ 'ਚ ਇਹ ਹੁੰਦਾ ਕਿ ਅਸੀਂ ਕਾਹਲੀ ਕਾਹਲੀ ਦੀ ਇਸ ਜ਼ਿੰਦਗੀ ਦੇ ਵਿੱਚ ਆਪਣੇ ਮਾਂ-ਬਾਪ ਨੂੰ ਜ਼ਿੰਦਗੀ ਦੇ ਸਾਰੇ ਸੁੱਖ ਦੇ ਦਿੰਦੇ ਹਾਂ ਔਰ ਇਸ ਉਮਰ ਦੇ ਵਿੱਚ ਉਹਨੂੰ ਸਾਰੇ ਸਾਧਨ ਵੀ ਦੇ ਦਿੰਦੇ ਹਾਂ ਸੁੱਖ ਦੇ, ਪਰ ਇਹ ਨਹੀਂ ਮਹਿਸੂਸ ਕਰਾ ਪਾਉਂਦੇ ਕਿ ਅਸੀਂ ਉਹਨੂੰ ਪਿਆਰ ਵੀ ਬਹੁਤ ਕਰਦੇ ਹਾਂ, ਅਸੀਂ ਤੁਹਾਨੂੰ ਮੁਹੱਬਤ ਵੀ ਬਹੁਤ ਕਰਦੇ ਹਾਂ, ਸਾਨੂੰ ਤੁਹਾਡੀ ਬਹੁਤ ਜ਼ਰੂਰਤ ਹੈ। ਇਹ ਨੇ ਉਹ ਮੌਕੇ ਇਹੋ ਜਿਹੇ ਜਿਹਦੇ ਵਿੱਚ ਤੁਸੀਂ ਆਪਣਾ ਸਮਾਂ ਕੱਢਿਆ, ਤੁਸੀਂ ਤਿੰਨ ਦਿਨ ਤੋਂ ਗੁਰੂ ਮਹਾਰਾਜ ਜੀ ਦੇ ਚਰਨ ਆਪਣੇ ਘਰ ਦੇ ਵਿੱਚ ਪਵਾਏ, ਤਿੰਨ ਦਿਨ ਤੋਂ ਤੁਸੀਂ ਉਹਨਾਂ ਦੀ ਅਗਲੀ ਚੰਗੀ ਜ਼ਿੰਦਗੀ ਵਾਸਤੇ ਕਾਮਨਾ ਕੀਤੀ, ਤੁਸੀਂ ਮਿਲ ਕੇ ਪਰਿਵਾਰ ਬੈਠੇ, ਤੁਸੀਂ ਇਹਨਾਂ ਨੂੰ ਅਹਿਸਾਸ ਕਰਾਇਆ ਕਿ ਇਹ ਆ ਸਾਡਾ ਤੁਹਾਡੇ ਵਾਸਤੇ ਪਿਆਰ, ਤੁਹਾਡੇ ਵਾਸਤੇ ਮੁਹੱਬਤ। ਅਕਾਲ ਪੁਰਖ ਸੱਚੇ ਪਾਤਸ਼ਾਹ ਇਸ ਪਰਿਵਾਰ ਤੇ ਇਸੇ ਤਰ੍ਹਾਂ ਆਪਣਾ ਮਿਹਰ ਭਰਿਆ ਹੱਥ ਰੱਖੀਂ, ਇਸੇ ਤਰ੍ਹਾਂ ਹੀ ਪਰਿਵਾਰ ਦੇ ਵਿੱਚ ਇਤਫਾਕ ਤੇ ਚੜ੍ਹਦੀ ਕਲਾ ਬਖਸ਼ੀਂ। ਵਿਦੇਸ਼ਾਂ 'ਚ ਬੈਠੀ ਬੱਚੀ ਨੂੰ ਵੀ ਬਹੁਤ ਮੁਹੱਬਤ, ਬਹੁਤ ਪਿਆਰ ਮਾਪਿਆਂ ਵੱਲੋਂ ਵੀ ਮਿਲਦਾ ਰਹੇ ਔਰ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਵੱਲੋਂ ਮਿਲਦਾ ਰਹੇ। ਇਹ ਪਿਰਤ ਆ, ਇਹ ਇੱਕ ਕਹਿ ਲਓ ਕਿ ਸਿੱਖ ਆ ਬਾਕੀਆਂ ਵਾਸਤੇ, ਦੁਨੀਆ ਵਾਸਤੇ, ਸਾਡੇ ਵਾਸਤੇ, ਤੁਹਾਡੇ ਵਾਸਤੇ ਕਿ ਅਸੀਂ ਆਪਣੇ ਮਾਂ-ਬਾਪ ਨੂੰ ਅਹਿਸਾਸ ਕਿਵੇਂ ਕਰਾਉਣਾ, ਅਸੀਂ ਆਪਣੇ ਬੱਚਿਆਂ ਦੇ ਜਨਮ ਦਿਨ ਕਿਵੇਂ ਮਨਾਉਣੇ ਨੇ, ਅਸੀਂ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਿਵੇਂ ਕਰਨਾ, ਅਸੀਂ ਆਪਣੇ ਬਜ਼ੁਰਗਾਂ ਦੀ ਇੱਜ਼ਤ ਮਾਣ ਕਿਵੇਂ ਕਰਨਾ, ਅਸੀਂ ਉਹਨਾਂ ਨੂੰ ਫੁੱਲਾਂ ਵਾਂਗ ਕਿਵੇਂ ਰੱਖਣਾ, ਅਸੀਂ ਉਹਨਾਂ ਨੂੰ ਆਪਣੇ ਬੱਚੇ ਬਣਾ ਕੇ ਕਿਵੇਂ ਰੱਖਣਾ। ਇਸ ਉਮਰ ਤੋਂ ਬਾਅਦ ਬਜ਼ੁਰਗ ਬੱਚੇ ਹੋ ਜਾਂਦੇ, ਉਹ ਸਾਨੂੰ ਫੁੱਲਾਂ ਵਾਂਗ ਸਾਂਭਣੇ ਪੈਂਦੇ ਆ, ਉਹਨਾਂ ਦਾ ਖਿਆਲ ਸਾਨੂੰ ਆਪਣੇ ਬੱਚਿਆਂ ਵਾਂਗ ਰੱਖਣਾ ਪੈਂਦਾ, ਉਹਨਾਂ ਦੀਆਂ ਜ਼ਰੂਰਤਾਂ, ਉਹਨਾਂ ਦੀ ਜ਼ਿੱਦ ਉਹ ਸਾਨੂੰ ਆਪਣੇ ਬੱਚਿਆਂ ਵਾਂਗ ਪੂਰੀ ਕਰਨੀ ਪੈਂਦੀ। ਜੇ ਉਹ ਦਸ ਵਾਰੀ ਸਵਾਲ ਪੁੱਛੇ ਤਾਂ ਦਸ ਵਾਰੀ ਜਵਾਬ ਦੇਣਾ ਚਾਹੀਦਾ, ਜੇ ਉਹ ਬਾਰ-ਬਾਰ ਕੋਈ ਚੀਜ਼ ਮੰਗੇ ਤੇ ਉਹ ਪੂਰੀ ਕਰਨੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਸਾਨੂੰ ਇੱਦਾਂ ਹੀ ਪਾਲਿਆ। ਜ਼ਿੰਦਗੀ ਦੇ ਸੰਘਰਸ਼, ਹੁਣ ਤਾਂ ਸਮਾਂ ਬੜਾ ਸੌਖਾ ਆ ਗਿਆ, ਸਾਧਨ ਬਹੁਤ ਹੋ ਗਏ, ਪੈਸੇ ਵੀ ਬੜੇ ਆ ਗਏ। ਹੁਣ ਜਿਹੜੇ ਬੱਚੇ ਪਲਦੇ ਨੇ ਉਹ ਸੌਖੇ ਪਲਦੇ ਨੇ। ਜਿਨ੍ਹਾਂ ਸਮਿਆਂ ਦੇ ਵਿੱਚ ਇਹਨਾਂ ਨੇ ਬੱਚੇ ਪਾਲੇ ਜਾਂ ਜਿਨ੍ਹਾਂ ਸਮਿਆਂ ਦੇ ਵਿੱਚ ਅਸੀਂ ਪਲੇ ਹਾਂ, ਉਹ ਸੰਘਰਸ਼ ਸੀ ਜ਼ਿੰਦਗੀ ਦਾ, ਰੋਜ਼ ਰੋਜ਼ ਦਾ ਰੋਜ਼ਗਾਰ, ਰੋਟੀ ਪਾਣੀ ਇਕੱਠਾ ਕਰਨਾ, ਸਮੇਂ ਦੇ ਵਿੱਚ ਵਿਚਰਨਾ, ਉਹ ਸੰਘਰਸ਼ ਸੀ ਜ਼ਿੰਦਗੀ ਦੇ ਜਿਹੜੇ ਉਹਨਾਂ ਸਮਿਆਂ ਦੇ ਵਿੱਚ ਕੀਤੇ, ਜਿਨ੍ਹਾਂ ਨੇ ਉਦੋਂ ਬੱਚੇ ਪਾਲੇ ਆ। ਅੱਜ ਬੱਚੇ ਸੌਖੇ ਪਲ ਰਹੇ।
ਅੱਜ ਪੈਸਾ ਸਮਾਜ ਦੇ ਵਿੱਚ ਬਹੁਤ ਆ ਗਿਆ, ਅੱਜ ਸਾਧਨ ਬਹੁਤ ਆ ਗਏ, ਅੱਜ ਸਰਕਾਰਾਂ ਬਹੁਤ ਮਜ਼ਬੂਤ ਹੋ ਗਈਆਂ, ਸਾਡਾ ਸਹਾਰਾ ਬਣ ਕੇ ਖੜੀਆਂ। ਉਹਨਾਂ ਸਮਿਆਂ ਦੇ ਵਿੱਚ ਮਾਂ-ਬਾਪ ਆਪਣੇ ਬੱਚਿਆਂ ਦੀ ਰੋਜ਼ੀ ਰੋਟੀ, ਪੜ੍ਹਾਈਆਂ ਲਿਖਾਈਆਂ, ਵਿਆਹ ਸ਼ਾਦੀਆਂ, ਸ਼ਰੀਕੇ ਭਾਈਚਾਰੇ ਔਰ ਦੂਰ ਤੱਕ ਦੀਆਂ ਰਿਸ਼ਤੇਦਾਰੀਆਂ, ਨਾਨਕੀਆਂ ਛੱਕਾਂ, ਨਾਨੇ ਮਾਮੇ, ਸਭ ਉਹ ਇਕੱਠੇ ਹੋ ਕੇ ਆਪਣੀ ਜ਼ਿੰਦਗੀ ਦੇ ਤਿਲ ਫੁੱਲ ਦੇ ਸੰਘਰਸ਼ ਦੇ ਨਾਲ ਪੂਰੇ ਕਰਦੇ ਸੀ ਔਰ ਵਧੀਆ ਪੂਰੇ ਕਰਦੇ ਸੀ, ਕਿਉਂਕਿ ਮੁਹੱਬਤ ਬਹੁਤ ਸੀ, ਪਿਆਰ ਬਹੁਤ ਸੀ, ਇੱਕ ਦੂਸਰੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਣ ਦਾ ਜ਼ਮਾਨਾ ਸੀ, ਇੱਕ ਦੂਜੇ ਦੀ ਬਾਂਹ ਫੜ ਕੇ ਅੱਗੇ ਕਰਨ ਦਾ ਜ਼ਮਾਨਾ ਸੀ, ਵੰਡ ਕੇ ਖਾਣ ਦਾ ਜ਼ਮਾਨਾ ਸੀ। ਇਸ ਕਰਕੇ ਅੱਜ ਦਾ ਇਹ ਦਿਨ ਮੇਰੇ ਵਾਸਤੇ ਬਹੁਤ ਵਿਲੱਖਣ ਹੈ। ਸ਼ਾਇਦ ਮੈਂ ਆਪਣੀ ਜ਼ਿੰਦਗੀ ਦੇ ਵਿੱਚ, ਬੜੀ ਲੰਬੀ ਹੋ ਗਈ ਹੈ, ਇਸ ਜ਼ਿੰਦਗੀ ਦੇ ਵਿੱਚ ਸ਼ਾਇਦ ਬੱਚਿਆਂ ਦੇ ਜਨਮ ਦਿਨ ਮਨਾ ਹੁੰਦੇ ਨੇ ਲੋਕ, ਅਕਾਲ ਪੁਰਖ ਸੱਚੇ ਪਾਤਸ਼ਾਹ ਦਾ ਆਸਰਾ ਲੈਂਦੇ ਨੇ, ਪਰ ਆਪਣੇ ਮਾਂ-ਬਾਪ ਦਾ ਜਨਮ ਦਿਨ ਇਸ ਤਰੀਕੇ ਨਾਲ ਮਨਾਉਣਾ ਮੇਰੀ ਜ਼ਿੰਦਗੀ ਦੀ ਇਹ ਪਹਿਲੀ, ਅੱਜ ਦਾ ਇਹ ਪ੍ਰੋਗਰਾਮ ਹੈ, ਅੱਜ ਦੀ ਇਹ ਪਹਿਲੀ ਮੇਰੇ ਵਾਸਤੇ। ਮੈਂ ਵੀ ਅੱਗੋਂ ਤੋਂ ਕੋਸ਼ਿਸ਼ ਕਰੂੰਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਬੱਚਿਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਸਨੇਹੀਆਂ ਨੂੰ, ਜਿੱਥੇ ਤੱਕ ਮੈਂ ਜਾਂਦੀ, ਮੈਂ ਕੋਸ਼ਿਸ਼ ਕਰਾਂ ਕਿ ਕਿਸੇ ਨਾ ਕਿਸੇ ਨੂੰ ਇਸ ਗੱਲ ਤੇ ਲਿਆ ਸਕਾਂ ਕਿ ਤੁਸੀਂ ਆਪਣੇ ਮਾਂ-ਬਾਪ ਨੂੰ ਅਹਿਸਾਸ ਕਿਵੇਂ ਕਰਾਉਣਾ, ਉਹਨਾਂ ਦੀ ਸੁੱਖ ਕਿਵੇਂ ਮੰਗਣੀ ਆ, ਉਹਨਾਂ ਨੂੰ ਆਪਣੀ ਮੁਹੱਬਤ ਦਾ ਇਜ਼ਹਾਰ ਕਿਵੇਂ ਕਰਨਾ। ਬਹੁਤ ਬਹੁਤ ਧੰਨਵਾਦ ਜੀ। ਇੱਕ ਵਾਰੀ ਫੇਰ ਤੋਂ ਸਾਰੇ ਪਰਿਵਾਰ ਨੂੰ, ਸਾਰੇ ਬੱਚਿਆਂ ਨੂੰ ਉਹਨਾਂ ਦੇ ਪਿਤਾ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਤੇ ਸਰਦਾਰ ਪਿਆਰਾ ਸਿੰਘ ਜੀ ਕੈਂਥ ਜੀ ਦੀ ਸਰਦਾਰਨੀ ਸ਼੍ਰੀਮਤੀ ਰਛਪਾਲ ਕੌਰ ਜੀ, ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਹਰ ਦੁੱਖ ਸੁੱਖ ਦੇ ਵਿੱਚ ਉਹਨਾਂ ਦੇ ਨਾਲ ਖੜੇ ਇੱਥੇ ਤੱਕ ਪਹੁੰਚੇ ਨੇ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਦੋਨਾਂ ਜੀਆਂ ਨੂੰ ਬਹੁਤ ਲੰਬੀ ਆਯੂ ਬਖਸ਼ੇ, ਬੱਚਿਆਂ ਨੂੰ ਤਰੱਕੀਆਂ ਬਖਸ਼ੇ ਔਰ ਲੰਮੀ ਜ਼ਿੰਦਗੀ ਬਖਸ਼ੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।